ਕੱਲ ਨੂੰ Anandpur sahib ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕੱਲ ਸੀਸ ਸੰਸਕਾਰ ਦਾ ਵਿਸ਼ੇਸ਼ ਪ੍ਰੋਗਰਾਮ ਹੋ ਰਿਹਾ, ਤੇ ਭਾਈ ਸਾਹਿਬ ਜੀ, ਉਹ ਸੰਗਤਾਂ ਨੂੰ।
ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਪਿਛਲੇ ਕੁਝ ਸਾਲਾਂ ਤੋਂ ਮਨ ਦੇ ਵਿੱਚ ਰੀਝ ਸੀ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਇਹ ਜਿਹੜੀ ਅਦੁੱਤੀ ਕੁਰਬਾਨੀ ਹੈ, ਅਦੁੱਤੀ ਸ਼ਹੀਦੀ ਸ਼ਬਦ ਮੈਂ ਵਰਤਾਂਗਾ, ਕਿਉਂਕਿ ਦੁਨੀਆ ਵਿੱਚ ਇਹੋ ਜਿਹੀ ਹੋਰ ਕੋਈ ਮਿਸਾਲ ਨਹੀਂ ਕਿ ਸਰੀਰ ਇੱਕ ਹੋਵੇ ਤੇ ਸੰਸਕਾਰ ਦੋ ਹੋਣ ਤੇ ਦੋਨਾਂ ਦੀ ਥਾਂ ਬਹੁਤ ਵੱਖਰੀ ਹੋਵੇ, ਦੋਨਾਂ ਵਿੱਚ ਦਿਨਾਂ ਦਾ ਵੀ ਫਰਕ ਹੋਵੇ।
ਅਲੱਗ ਅਲੱਗ,
ਇਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਖਾਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਬਚਨ ਕਿ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣ, ਉਹਨਾਂ ਵਰਗਾ ਕੋਈ ਨਹੀਂ ਕਰ ਸਕਿਆ। ਕੱਲ ਨੂੰ ਸੰਗਤ ਨੂੰ ਬੇਨਤੀ ਹੈ, 10 ਦਸੰਬਰ ਨੂੰ 10 ਵਜੇ ਤੋਂ ਲੈ ਕੇ 2 ਵਜੇ ਤੱਕ ਪ੍ਰੋਗਰਾਮ ਗੁਰਦੁਆਰਾ ਸੀਸਗੰਜ ਸਾਹਿਬ Anandpur sahib ਹੋਵੇਗਾ। ਆਪ ਜੀ ਸਮੂਹ ਸੰਗਤ ਪਹੁੰਚਣ ਦਾ ਯਤਨ ਕਰਿਓ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਸੰਸਕਾਰ ਦਿਵਸ ਉਹਨੂੰ ਭੈ ਭਾਵਨੀ ਸ਼ਰਧਾ ਨਾਲ ਆਪਾਂ ਮਨਾ ਕੇ ਸਤਿਗੁਰਾਂ ਦੇ ਜੀਵਨ ਸਿੱਖਿਆਵਾਂ ਨੂੰ ਬੇਨਤੀ ਕਰੀਏ ਸਾਡੇ ਜੀਵਨ ਵਿੱਚ ਪ੍ਰਵੇਸ਼ ਕਰ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,